ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਹੈ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ। ਬਾਹਲੀ ਗਿਣਤੀ 'ਚ ਜਾਨਵਰ ਨਹੀਂ, ਪੰਦਰਾਂ ਦੇ ਕਰੀਬ ਟੋਟਲ ਨਗ ਹੋਣਗੇ ਛੋਟੇ ਵੱਡੇ। ਵੀਰ ਦੀਆਂ ਵਹਿੜਾਂ ਦੁੱਧ ਤੇ ਲਾਈਆਂ ਵਾ, ਹੈਗੀਆਂ ਐਚ ਐਫ ਬਰੀਡ ਹੀ ਆ ਸਾਰੀਆਂ, ਸਾਰੀਆਂ ਹੀ ਚੰਗੇ ਦੁੱਧ ਵਾਲੀਆਂ। ਤੇ ਵੀਰ ਘਰ ਪਾਉਣ ਲੱਗਾ, ਤਾਂ ਕਰਕੇ ਪਸ਼ੂਆਂ ਦਾ ਤੁਹਾਨੂੰ ਪਤਾ ਹੀ, ਜਦੋਂ ਘਰ ਪਾਉਣਾ ਹੋਵੇ ਕੇਰਾਂ ਖੋਲ ਖਲਾਈ ਦਾ ਔਖਾ ਹੁੰਦਾ ਹੀ ਆ। ਵਿੱਚ ਕੋਈ ਇੱਕ ਅੱਧਾ ਪਸ਼ੂ ਪਹਿਲਾਂ ਹੋ ਗਿਆ ਮਹੀਨਾ ਕੁ, ਉਦੋਂ ਵੀਡੀਓ ਬਣਾਈ ਸੀ, ਉਦੋਂ ਇੱਕ ਵਹਿੜ ਵੀਰ ਨੇ ਵੇਚੀ ਸੀ। ਅੱਜ ਇੱਕ ਹੋਰ ਵਹਿੜ ਵੀਰ ਨੇ ਸੇਲ ਕਰਨੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਚੰਗੇ ਦੁੱਧ ਵਾਲੇ ਪਸ਼ੂ ਆ, ਦੁੱਧ ਤੇ ਵੀਰ ਦੇ ਲਾਏ ਹੋਏ ਆ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਕੁ ਵਜੇ ਦਾ, ਸੁਬਾਹ ਦੀ ਚਵਾਈ ਹੋਈ ਆ। ਆਹ ਵੈੜ ਸੇਲ ਹੈ, ਬਹੁਤ ਸੋਹਣੀ ਵੱਛੀ ਆ, ਪ੍ਰਿੰਟ ਵਾਲੀ, ਫੁੱਲ ਬਰੀਡ ਵਾਲੀ, ਫੁੱਲ ਵੱਡੇ ਕੱਦ ਕਾਠ ਵਾਲੀ ਤੇ ਚੰਗੇ ਦੁੱਧ ਵਾਲੀ। ਪੌਣਾ ਡਰਮ ਦੁੱਧ ਇਹਦੇ ਥੱਲੇ ਇਸ ਟਾਈਮ ਰੈਡੀ ਆ। ਇੱਕ ਤਾਂ ਹੁੰਦੀਆਂ ਕਹਿਣ ਵਾਲੀਆਂ ਗੱਲਾਂ ਕਿ ਬਾਈ ਗੱਭਣ ਆ, ਪਿਛਲੇ ਸੂਏ ਤੀਹ ਦਿੱਤਾ ਯਾਰ ਕੀ ਚਾਲੀ ਦੇਊਗੀ, ਪਰ ਇਹਦੇ ਥੱਲੇ ਤਾਂ ਜਿੰਨਾ ਹੈਗਾ ਤਿਆਰ ਹੈ, ਕੰਡੇ ਤੇ ਜੋਖ ਲਿਓ ਭਾਵੇਂ ਦਸ ਦਿਨ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦੀਏ,
ਸਤਿ ਸ੍ਰੀ ਅਕਾਲ ਵੀਰੇ। ਨਾਮ ਅਮਨਦੀਪ ਸਿੰਘ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੀਏ
ਫੋਨ ਚੁਰਾਸੀ ਦੋ ਸਤੱਤਰ ਉਣੰਜਾ ਤਿੰਨ ਛਿਆਲੀ, ਚੁਰਾਸੀ ਦੋ ਸਤੱਤਰ ਉਣੰਜਾ ਤਿੰਨ ਛਿਆਲੀ।
ਇੱਕ ਵਾਰੀ ਫੇਰ ਦੱਸ ਦੀਏ। ਘਰ ਪਾਉਣ ਦੀਆਂ ਤਿਆਰੀਆਂ ਫਿਰ?
ਹਾਂ, ਤਿਆਰੀਆਂ ਹੀ ਆ ਬਸ।
ਕਿੰਨਵਾਂ ਸੂਆ ਆਪਣੇ?
ਇਹ ਦੂਜਾ ਸੂਆ ਸੂਈ ਹੈ ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ ਤੇਰਾਂ ਚੌਦਾਂ ਦਿਨ।
ਮਗਰ ਬੱਚਾ ਕਿ ਬੱਚੀ?
ਮਗਰ ਬੱਚਾ ਉਹ ਕਾਲਾ ਜਿਹਾ।
ਉਹ ਖੜਾ ਬੱਚਾ, ਠੀਕ ਹੈ। ਜਿਹੜਾ ਦੁੱਧ ਚੋ ਲੈਣਾ, ਭਾਂਡੇ 'ਚ ਪਾ ਲੈਣਾ,
ਇਹ ਯਾਰ ਛੱਬੀ ਸਤਾਈ ਕਿਲੋ ਆਪਣੇ ਘਰੇ ਕੋਈ ਵੀ ਚਾਰ ਡੰਗ ਪੰਜ ਡੰਗ ਚੋਲੇ, ਠੀਕ ਆ।
ਯਾਨੀ ਕਿ ਜਿੰਨੇ ਜਿੰਨੇ ਦਿਨ ਤਸੱਲੀ ਨਹੀਂ ਹੁੰਦੀ ਆਈ ਜਾਵੇ।
ਹਾਂ ਹਾਂ,
ਠੀਕ ਹੈ। ਸੀਲ ਸਾਊ।
ਸੀਲ ਸਭ ਤਾਂ ਫੁੱਲ ਹੀ ਹੈ।
ਹੁਣ ਤਾਂ ਟਾਈਮ ਹਜੇ ਥੋੜ੍ਹਾ, ਸ਼ਾਮ ਦੀ ਚਵਾਈ 'ਚ ਦਿਨ ਪਿਆ।
ਥੋੜਾ ਮੰਨ ਲਾ ਸਾਢੇ ਕੁ ਛੇ ਵਜੇ ਦੀ ਚੋਈ ਵੀ ਆ।
ਹੂੰ, ਸ਼ਾਮ ਨੂੰ ਇੰਨੇ ਵਜੇ ਫੇਰ ਚਵਾਈ ਹੋਣੀ। ਸ਼ਾਮ ਨੂੰ ਕਿਵੇਂ ਬਣਦੀ?
ਹਾਂ, ਉਹਨੂੰ ਤਾਂ ਫਸ ਜਾਂਦੀ ਹੈ ਜਮਾਂ ਇਹ।
ਠੀਕ ਹੈ, ਕੱਢੀਏ ਬਾਹਰ ਨੂੰ। ਚੋਣਾ ਤੂੰ ਹੱਥੀਂ ਹੈ ਨਾ ਦੋਸਤੋ, ਹੱਥੀਂ ਚੋਂਦਾ, ਮਿਹਨਤੀ ਵੀਰ ਆ।
ਹੱਥੀਂ
ਦੋਵੇਂ ਜੀ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲੈਂਦੇ ਆ, ਮਸ਼ੀਨ ਹੀ ਬਣ ਜਾਂਦੀ ਹੈ ਜਦੋਂ ਦੋ ਪਾਸੇ ਬਹਿ ਕੇ। ਛੱਬੀ ਤੋਂ ਸਤਾਈ ਕਿੱਲੋ ਦੁੱਧ ਜਿਹੜਾ ਚੋਣ ਚੋਣ ਵਾਲਾ, ਕਹਿਣ ਵਾਲਾ ਦੁੱਧ ਨਹੀਂ, ਭਾਂਡੇ 'ਚ ਪਾ ਕੇ ਜੋਖਣ ਵਾਲਾ ਦੁੱਧ ਹੈ। ਕਹਿਣ ਵਾਲਾ ਦੁੱਧ ਮੈਂ ਤਾਂ ਕਹਿੰਦਾ, ਇੱਕ ਤਾਂ ਗੱਭਣ ਪਸ਼ੂ ਅਗਲਾ ਵੇਚਦਾ ਬਾਈ ਪੱਚੀ ਕਿੱਲੋ ਦਿੱਤਾ ਯਾਰ ਕੀ ਪੈਂਤੀ ਦਿਓ, ਉਹ ਪਤਾ ਨਹੀਂ ਪੱਚੀ ਦਿੱਤਾ ਹੁੰਦਾ ਕਿ ਨਹੀਂ, ਅਗਲਾ ਪੈਂਤੀ ਵਾਲੀ ਝਾਕ ਕਰ ਲੈਂਦਾ, ਦਿੱਤਾ ਅਗਲੇ ਨੇ ਪੱਚੀ ਵੀ ਨਹੀਂ ਹੁੰਦਾ, ਇੱਕ ਕਿਹੜਾ ਹੋਰ ਕਢਾ। ਤੇ ਉਹ ਫਿਰ ਮਗਰੋਂ ਅਗਲਾ ਕਹਿੰਦਾ ਬਾਈ ਯਾਰ ਇਹ ਤਾਂ ਦੁੱਧ ਹੀ ਥੋੜ੍ਹਾ ਦਿੰਦੀ ਆ। ਪਰ ਉੱਥੇ ਕਹੋ ਕੰਮ ਗਲਤ ਹੈ। ਸਾਰੇ ਭੈਣ ਭਰਾ ਝੂਠ ਵਾਲੇ ਨਹੀਂ, ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਝੂਠ ਵਾਲੇ ਆ, ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ। ਵਿੱਚ ਬੰਦੇ ਜਿੰਨੀ ਚੀਜ਼ ਕਹਿੰਦੇ ਆ ਉਨੀ ਸੋਲਾਂ ਆਨੇ ਨਿਕਲਦੀ ਆ। ਗੱਭਣ ਦੀ ਵੀ, ਸੂਈ ਸਵਾਈ ਦੀ ਤਾਂ ਸਮ ਬਸ ਬੰਨ ਲਾ ਬਈ, ਸੂਈ ਸਵਾਈ ਦੀ ਤਾਂ ਜੋ ਕੁਛ ਆ, ਭਾਵੇਂ ਚੋਰ ਤੋਂ ਵਹਿੜ ਲੈ ਲਓ, ਠੱਗ ਤੋਂ ਲੈ ਲਓ, ਸੂ ਜਿਹੜਾ ਪਸ਼ੂ ਹੀ ਸੂਇਆ ਹੋਇਆ, ਗਾਂ ਹੋਵੇ ਮੱਝ ਹੋਵੇ, ਉਹ ਤਾਂ ਸਾਹਮਣੇ ਆ ਜਾਣਾ। ਕਹਿਣ 'ਚ ਭਾਵੇਂ ਅਗਲਾ ਵੱਧ ਕਹਿ ਦੇ, ਪਰ ਆਪਾਂ ਕਹਿੰਦੇ ਸੂਇਆ ਪਸ਼ੂ ਲਓ, ਚੋ ਕੇ ਲਓ। ਤੁਸੀਂ ਪੈਸੇ ਲਾਉਣੇ ਆ, ਪੈਸੇ ਬਹੁਤ ਔਖੇ ਬਣਦੇ ਆ, ਮਿਹਨਤ ਦੀ ਕਮਾਈ ਦੇ ਤੁਹਾਡੇ ਪੈਸੇ ਆ। ਜਿਹਦੇ ਕੋਲੇ ਦੋ ਦੋ ਨੰਬਰ ਦੇ ਆ ਵੱਧ ਆ, ਉਹਦਾ ਭਾਵੇਂ ਹੁਣ ਸਿਆਲ ਆ, ਰਜਾਈ 'ਚ ਬੈਠਾ ਹੀ ਸੌਦਾ ਕਰ ਲੇ, ਭਾਵੇਂ ਪੰਜਾਂ ਪਸ਼ੂਆਂ ਦੀ ਆਨਲਾਈਨ ਪੇਮੈਂਟ ਕਰਦੇ ਤੇ ਘਰੇ ਮੰਗਾ ਲੇ। ਜਿਹਦੀ ਮਿਹਨਤ ਦੀ ਕਮਾਈ ਦੇ ਪੈਸੇ ਆ, ਠੰਡ 'ਚ ਕੰਮ ਕੀਤਾ, ਜੇਠ ਹਾੜ ਦੀਆਂ ਧੁੱਪਾਂ 'ਚ ਕੰਮ ਕੀਤਾ ਵਾ, ਤੇ ਉਹ ਅਗਲਾ ਸੂਇਆ ਸਵਾਇਆ ਪਸ਼ੂ ਲਵੇ, ਚੋ ਕੇ ਲਵੇ। ਜਿਵੇਂ ਹੁਣ ਆਵਣਾ ਮਿਹਨਤੀ ਵੀਰ ਆ, ਨਹੀਂ ਠੰਡ ਵੇਖ ਲਓ ਕਿੰਨੀ ਪੈ ਰਹੀ ਆ ਹੁਣ, ਤੇ ਆ ਵੇਖ ਸਕਦੇ ਹੋ ਤੁਸੀਂ ਪਹੁੰਚੇ ਲੋਹਰ ਦੇ ਚੜਾਏ ਆ, ਠੰਡ ਲੱਗਦੀ ਨਹੀਂ ਕਿਉਂਕਿ ਕੰਮ ਧੰਦੇ ਵਾਲਾ ਬੰਦਾ, ਜਦੋਂ ਬੰਦਾ ਕੰਮ ਧੰਦਾ ਕਰਦਾ ਉਦੋਂ ਠੰਡ ਲੱਗਦੀ ਨਹੀਂ, ਤੇ ਜਦੋਂ ਆਪਾਂ ਵਿਹਲੇ ਬੈਠੇ ਨਾ ਠੰਡ ਉਦੋਂ ਹੀ ਲੱਗਦੀ, ਉਦੋਂ ਹੀ ਕੋਟ ਪੈਂਦੇ ਆ। ਤੇ ਫਿਰ ਕੰਮ ਧੰਦਾ ਵਾਲਾ ਬੰਦਾ ਮਿਹਨਤੀ ਵੀਰ ਹੈ, ਜਿੰਨੀ ਕੁ ਚੀਜ਼ ਦੱਸੀ ਆ ਓਨੀ ਨਿਕਲੂ। ਛੱਬੀ ਤੋਂ ਸਤਾਈ ਕਿੱਲੋ ਦੁੱਧ ਕੰਡੇ ਦੇ ਜੋਖਣ ਵਾਲਾ ਤਿਆਰ ਆ, ਰੇਲ ਗੱਡੀ ਦੇ ਡੱਬੇ ਜਿੱਡੀ ਵੈੜ ਆ, ਪ੍ਰਿੰਟ ਵਾਲੀ ਜਾਤ ਵਾਲੀ, ਸੀਲ ਇੰਨੀ ਭਾਵੇਂ ਜਵਾਕ ਚੋਲਣ। ਬਾਕੀ ਅਮਰੀਕਨ ਪਿਓਰ ਆ, ਕੁਆਲਿਟੀ ਵਾਲੀ, ਇਹ ਕਿਹੜਾ ਕੋਈ ਦੇਸੀ ਢਾਂਡੀ ਲੱਤਾਂ ਛੜਾ ਮਾਰੂ। ਬਾਕੀ ਅਮਰੀਕਨ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਤੁਹਾਨੂੰ ਪਤਾ ਹੀ ਆ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ। ਬਾਈ ਕਹਿੰਦਾ ਸ਼ਾਮ ਨੂੰ ਤਾਂ ਫਸ ਜਾਂਦੀ, ਕਿਉਂਕਿ ਗਿਆਰਾਂ ਕੁ ਵਜੇ ਵੀਡੀਓ ਬਣਾ ਰਿਹਾ, ਸ਼ਾਮਾਂ ਦੀ ਚਵਾਈ 'ਚ ਤਾਂ ਸਾਰਾ ਦਿਨ ਹੀ ਪਿਆ। ਛੱਬੀ ਸਤਾਈ ਕਿਲੋ ਰੈਡੀ। ਕਿੰਨੇ ਦੀ ਆਪਣੇ ਜਾਇਜ਼ ਆ ਭਾ?
ਮੁੱਲ ਤਾਂ ਸਤਾਨਵੇਂ ਹਜ਼ਾਰ ਕਰਦੇ, ਮਾਣ ਤਾਣ ਕਰਦੇ।
ਠੀਕ ਹੈ ਜੀ, ਮੁੱਲ ਬਾਈ ਕਹਿੰਦਾ ਸਤਾਨਵੇਂ ਕਰਦੇ ਆ, ਮਾਨ ਤਾਨ ਹੋ ਜੂ। ਫੁੱਲ ਸੁਨੱਖੀ ਵੱਛੀ ਆ, ਛੋਟਾ ਕਾਨਾ ਪਾਨ ਦੇ ਪੱਤੇ ਵਰਗਾ। ਬਾਕੀ ਦੂਜਾ ਸੂਆ, ਜੇ ਕਿਸੇ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਜਾਂ ਨਵਾਂ ਕੰਮ ਸਟਾਰਟ ਕੀਤਾ ਡੈਰੀ ਦੁੱਧ ਪਾਉਣ ਵਾਸਤੇ, ਪਸ਼ੂ ਚੰਗੇ ਦੁੱਧ ਵਾਲੀ ਚਾਹੀਦੇ ਆ, ਤੇ ਸੀਲ ਫੁੱਲ ਹੈ, ਛੱਬੀ ਸਤਾਈ ਕਿਲੋ ਰੈਡੀ ਹੈ। ਐਰਕੀ ਦਾ ਇਹਦੇ ਮਗਰ ਵੱਛਾ, ਹੋਰ ਇਹਨੇ ਹੀਟ 'ਚ ਆਈ ਜਾਣਾ ਪੰਦਰਾਂ ਦਿਨਾਂ ਨੂੰ ਆ ਜੇ, ਤੇਰਾਂ ਚੌਵਾਂ ਦਿਨਾਂ ਦਾ ਸੂਆ, ਹੋਰ ਪੰਦਰਾਂ ਦਿਨਾਂ 'ਚ ਦਸਾਂ ਨੂੰ ਹੀਟ 'ਚ ਆ ਜੇ, ਸੈਕਸਡ ਸੀਵਨ ਚੰਗਾ ਲੱਗ ਜੇ, ਚੰਗੇ ਬੁੱਲ ਦਾ ਟੌਪ ਦੀ ਬਰੀਡ ਤਿਆਰ ਕਰ ਦੂ ਘਰੇ, ਆਪ ਵੀ ਫੁੱਲ ਚੰਗੀ ਆ। ਬਾਕੀ ਦੁੱਧ ਛੱਬੀ ਸਤਾਈ ਕਿਲੋ ਆ, ਚੰਗੇ ਸਾਹਨ ਦਾ ਸੀਵਨ ਲੱਗ, ਐਚ ਐਫ ਬਰੀਡ ਟੌਪ ਦੀ ਤਿਆਰ ਕਰ ਦੂ ਘਰੇ। ਹੱਥ ਦੀ ਚਵਾਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਹੱਥੀਂ ਚਵਾਈ ਕਰਦਾ। ਜਿੰਨੇ ਪਸ਼ੂ ਆ ਸਾਰੇ ਹੀ ਪੱਚੀ ਤੀਹ ਕਿਲੋ ਵਾਲੀ ਹੈ ਵੀਰ ਕੋਲੇ। ਸਤਾਨਵੇਂ ਹਜ਼ਾਰ ਦੀ ਦੇ ਦੇਣੀ ਆ। ਫਾਰਮਾਂ 'ਚ ਤਾਂ ਇੰਨੇ ਦੁੱਧ ਵਾਲੀ ਵਹਿੜ ਦਾ ਮੁੱਲ ਦੁੱਗਣਾ ਹੀ ਹੁੰਦਾ, ਪਰ ਘਰੇਲੂ ਬੰਦਾ, ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਤੇ ਜ਼ਰੂਰ ਪਸ਼ੂ ਲਾਏ ਹੋਏ ਆ। ਜਾਇਜ਼ ਭਾਅ, ਕਿਸੇ ਨੂੰ ਚੰਗੀ ਕੁਆਲਿਟੀ ਵਾਲੀ ਵਹਿੜ ਚਾਹੀਦੀ ਹੋਵੇ ਨਾ, ਸਤਾਨਵੇਂ ਹਜ਼ਾਰ ਜਾਇਜ਼ ਭਾਅ। ਨਿੱਕੀਆਂ ਨਿੱਕੀਆਂ ਹਿਮਾਚਲ ਵਾਲੀਆਂ ਗੋਡੇ ਕੁ ਜਿੱਡੀਆਂ ਜਰਸੀਆਂ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਮੁੱਲ ਕਰੀ ਜਾਂਦੇ ਆ, ਤੇ ਜਿਹਨੇ ਦੁੱਧ ਸੱਤ ਅੱਠ ਕਿੱਲੋ ਹੀ ਦੇਣਾ ਹੁੰਦਾ, ਕਈ ਤਾਂ ਪੰਜ ਚਾਰ ਕਿੱਲੋ ਤੇ ਹੀ ਰਹਿ ਜਾਂਦੀਆਂ, ਤੇ ਉਹ ਆਲੂ ਜਿਵੇਂ ਗਰਮੀ 'ਚ ਪਟਾਕਾ ਮਾਰਦੇ ਆ ਨਾ, ਪਤਾ ਨਹੀਂ ਕਦੋਂ ਠਾਹ ਕਰ ਦੇਣਾ ਉਹਨਾਂ ਨੇ। ਤੇ ਫੁੱਲ ਚੰਗੀ ਵੱਛੀ ਆ, ਜਾਇਜ਼ ਭਾਅ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।